ਭਰਾਵੋ, ਮੇਰੇ ਸ਼ਹਿਰ ਸਰਦੂਲਗੜ੍ਹ ਦੇ ਵਿੱਚ ਬਿੰਦਰ ਐਗਰੀਕਲਚਰ ਵਰਕਸ ਨੇ ਆਪਦੀ ਮਿਹਨਤ ਨਾਲ ਬਹੁਤ ਵਧੀਆ ਡੈਂਪਰ ਤਿਆਰ ਕੀਤਾ। ਇਹ ਵੀਰ ਨੇ ਕਿਸੇ ਫੇਸਬੁੱਕੀ ਵਿਦਵਾਨ ਨੂੰ ਫੋਨ ਕਰ ਲਿਆ ਵੀ ਮੇਰੀ ਇਹ ਮਿਹਨਤ ਦੀ ਵੀਡੀਓ ਪਾ ਦੇ, ਤਾਂ ਉਹ ਭਰਾ ਨੇ ਤੋਂ 15,000 ਰੁਪਇਆ ਮੰਗਿਆ ਵੀ ਕੀ ਗੱਲ ਹੁੰਦੀ ਹੈ। ਮੈਂ ਇਹਨੂੰ ਆਖਿਆ ਵੀ ਮੈਂ ਪਾਉਂਗਾ ਖੇਤ ਜਾਂਦਾ ਹੋਇਆ ਤੇਰੀ ਵੀਡੀਓ, ਭਰਾ ਆਪਣੀ ਵੀਡੀਓ ਨੂੰ ਸ਼ੇਅਰ ਕਰ ਦੇਣਗੇ। ਤੇ ਭਰਾਵੋ, ਦੱਸਦੇ ਆ ਤੁਹਾਨੂੰ ਆਪਾਂ ਸਾਰਾ ਮੁੱਦਾ। ਵੀਰ ਨੇ ਬਹੁਤ ਮਿਹਨਤ ਦੇ ਨਾਲ ਇਹ ਡੈਂਪਰ ਤਿਆਰ ਕੀਤਾ। ਜਿਹੜਾ ਇਹਦੇ ਵਿੱਚ ਇੰਜਨ ਹੈ 265 ਦਾ DI engine ਹੈ। ਜਿਹੜੇ ਇਹਦੇ ਗੇਅਰ ਨੇ 4x4 gear ਆ, ਬਾਕੀ ਲੋ ਹਾਈ ਚ ਹੈ ਤੇ ਦੂਹਰਾ ਇਹ ਤੇ ਪੰਪ ਲੱਗਿਆ ਹੋਇਆ। ਜਿਹੜਾ ਇਹਦਾ ਹਿੱਸਾ ਗਾ ਕੈਂਟਰ ਦਾ, ਪੂਰਾ ਮਜ਼ਬੂਤ ਹਿੱਸਾ ਗਾ। ਤੇ ਜਿਹੜਾ ਇਹ ਵਜਨ ਚੱਕਦਾ ਗਾ, ਵਜਨ ਲੈ ਕੇ ਜਾਂਦਾ ਗਾ, 60-70 ਕੁਆਂਟਲ ਵਜਨ ਲੈ ਜਾਂਦਾ। ਜੇ ਤੁਸੀਂ ਕੱਚੇ ਰਾਹਾਂ ਦੇ ਵਿੱਚ ਦੀ ਟਪਾਉਣਾ ਗਾ, ਲੋ ਗੇਅਰ ਨਾਲ ਲੱਗ ਜਾਂਦਾ ਗਾ, ਬਹੁਤ ਵਜਨ ਲੈ ਜਾਂਦਾ। ਬਾਕੀ ਇਹਦੀ ਸਪੀਡ ਬਹੁਤ ਹੈ। ਬਾਕੀ ਮੇਰੇ ਵੀਰ ਨਾਲ ਕਰਦੇ ਆ ਗੱਲ, ਦੱਸ ਦੇ ਵੀ ਇਹਦੇ ਚ ਕਿਹੜੇ ਕਿਹੜੇ ਗੁਣ ਹੈ।
ਗੁਣ ਤਾਂ ਬਾਈ ਇਹ 'ਚ ਜੋ ਟਰੈਕਟਰ ਦਾ ਤੋਰਾ ਪਿਕਅਪ ਦਾ, ਬਾਕੀ ਮਗਰ ਵਾਲਾ ਤੁਸੀਂ ਕੰਮ ਭਾਰੀ ਦੇਖ ਹੀ ਸਕਦੇ ਹੋ। 60-65 ਕੁਆਂਟਲ ਇਹ ਵਧੀਆ ਆਰਾਮ ਨਾਲ ਇਹ ਆਪਦਾ ਸੌਖਾ ਵਧੀਆ ਲੈ ਜਾਂਦਾਗਾ। ਉਦੋਂ ਬਾਅਦ ਇਹਦੀ ਐਵਰੇਜ ਵੀ ਹੈਗੀ ਆ, ਐਵਰੇਜ ਵੀ ਇਹ 18, 17, 18 ਦੀ ਲੋਡ 'ਚ ਵੀ ਦਿੰਦਾ, ਖਾਲੀ ਤਾਂ ਇਹਨੇ 20, 22 ਦੀ ਐਵਰੇਜ ਇਹ ਦੇ ਜਾਂਦਾਗਾ।
ਅੱਛਾ।
ਤੇ ਬਾਕੀ ਡੀਜ਼ਲ ਦਾ ਵੀ ਘੱਟ ਖਰਚਾ, ਬਾਕੀ ਟਰੈਕਟਰ ਤੇ ਸਾਰਾ ਟਰਾਲੀ ਇਹ ਸਾਰਾ ਕੁਝ ਇਕੱਠੇ ਕੰਬਾਈਨ
ਆ ਵੀ ਟਰੈਕਟਰ ਦਾ ਇੰਜਨ ਹੈਗਾ, ਨਾਲ ਟਰਾਲੀ ਹੈਗੀ, ਡੈਂਪਰ ਵੀਰ ਨੇ ਕੀਤਾ ਹੋਇਆ। ਬਾਕੀ ਇਹਦੇ ਬ੍ਰੇਕ?
ਬ੍ਰੇਕ ਬਾਈ ਪਾਵਰ ਤੇ ਆ, ਡਿਸਕ ਬ੍ਰੇਕ ਹਿੱਸਾ ਲੱਗਿਆ ਹੋਇਆ ਅੱਗੇ, ਮਗਰਲੇ ਪਾਵਰ ਤੇ।
ਮਗਰਲੇ ਬ੍ਰੇਕ ਪਾਵਰ ਤੇ ਆ, ਅਗਲੇ ਡਿਸਕ ਬ੍ਰੇਕਾਂ 'ਚ।
Disc brake.
ਬਹੁਤ ਇਹਦੇ ਤਕੜੇ ਭਰਾ ਨੇ ਬ੍ਰੇਕ ਤਿਆਰ ਕੀਤੇ ਆ। ਵਿੱਚ ਵਾਲਾ ਕਹਿੰਦਾ ਵੀ ਬ੍ਰੇਕਾਂ ਤੋਂ ਮਾਰ ਖਾਂਦੇ ਆ। ਤੁਸੀਂ ਬਾਕੀ ਭਰਾ ਆਪਦੀ ਡਿਮਾਂਡ ਤੇ ਕਿਹੋ ਜਿਹਾ ਮਰਜ਼ੀ ਤਿਆਰ ਕਰਵਾ ਸਕਦੇ ਆ ਨਾ।
ਹਾਂ ਬਾਈ। ਕਿਹੋ ਜਿਹਾ ਮਰਜ਼ੀ, ਜਿਹੋ ਜਿਹੀ ਡਿਮਾਂਡ ਹੈ, ਕੋਈ ਕਹਿੰਦਾ ਸਾਨੂੰ ਵੀ ਖੇਤੀਬਾੜੀ ਦੇ ਰਿਗਾਰਡਿੰਗ ਚਾਹੀਦਾ, ਵੀ ਸਾਨੂੰ ਇਹੋ ਜਿਹਾ ਬਾਡੀ ਐਂ ਚਾਹੀਦੀ ਹੈ, ਉਹ ਆਪਾਂ ਉਹੋ ਜਿਹਾ ਤਿਆਰ
ਕੋਈ ਜੇ ਮੇਰੇ ਕਿਸੇ ਕਿਸਾਨ ਵੀਰ ਨੂੰ ਜ਼ਰੂਰਤ ਹੈ, ਜਿਵੇਂ ਖਾਦ ਵਗੈਰਾ ਲਿਜਾਣ ਨੂੰ ਜਾਂ ਕੋਈ ਪੱਠੇ ਵਗੈਰਾ ਵੱਢਣ ਕਰਨ ਲਿਜਾਣ ਨੂੰ ਘਰੇ, ਹਨਾ, ਤੁਸੀਂ ਉਹ ਤਿਆਰ ਕਰਵਾ ਸਕਦੇ ਹੋ। ਜੇ ਕਿਸੇ ਦੁਕਾਨ ਵਾਲੇ ਵੀਰਾਂ ਨੂੰ ਲੋੜ ਹੈ ਜਿਵੇਂ ਸੀਮੈਂਟ ਬਜਰੀ ਲਈ, ਤਾਂ ਭਰਾਵੋ ਤੁਸੀਂ ਉਹ ਵੀ ਤਿਆਰ ਕਰਵਾ ਸਕਦੇ ਹੋ, ਜਿਵੇਂ ਇਹ ਬਾਬਾ ਸੀਮੈਂਟ ਸਟੋਰ ਵਾਲਿਆਂ ਨੇ ਤਿਆਰ ਕਰਵਾਇਆ ਬਜਰੀ ਵਗੈਰਾ ਲਈ, ਸੀਮੈਂਟ ਵਗੈਰਾ ਲਈ। ਤੁਸੀਂ ਵੀਰੋ ਸਰਦੂਲਗੜ੍ਹ ਦੇ ਵਿੱਚ ਬਿੰਦਰ ਐਗਰੀਕਲਚਰ ਵਰਕਸ ਆਟੋ ਮਾਰਕੀਟ 'ਚ ਤਿਆਰ ਕਰਵਾ ਸਕਦੇ ਹੋ। ਪਹਿਲਾਂ ਸਾਡੇ ਸਰਦੂਲਗੜ੍ਹ ਦੇ ਵਿੱਚ ਘੜੁੱਕੇ ਬਹੁਤ ਬਣਦੇ ਹੁੰਦੇ ਸੀ, ਫੀਟਰ ਰੇਹੜੇ, ਬਹੁਤ ਦੂਰ ਦੂਰ ਤੱਕ, ਬਿਹਾਰ ਯੂਪੀ ਤੱਕ ਗੱਲਾਂ ਹੁੰਦੀਆਂ ਸਰਦੂਲਗੜ੍ਹ ਦੇ ਫੀਟਰ ਰੇਹੜਿਆਂ ਦੀਆਂ। ਤੇ ਵੀਰ ਹੁਣ ਵੀ ਗੰਨੇ ਵਾਲੀਆਂ, ਜੂਸ ਵਾਲੀਆਂ ਰੇਹੜੀਆਂ ਤੇ ਇਹ ਡੈਂਪਰ ਤਿਆਰ ਕਰਵਾ ਸਕਦੇ ਹੋ। ਤੁਸੀਂ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ ਵੀਰ ਨੂੰ। ਫੋਨ ਨੰਬਰ ਬੋਲ ਵੀਰੇ।
7347377688।
7347377688 ਵੀਰ ਦਾ ਨੰਬਰ ਹੈ। ਤੁਸੀਂ ਸੰਪਰਕ ਕਰਕੇ ਜਿਹੋ ਜਿਹਾ ਤੁਹਾਨੂੰ ਚਾਹੀਦਾ ਵਧੀਆ ਕੁਆਲਿਟੀ ਚ, ਉਹੋ ਜਿਹਾ ਤੁਸੀਂ ਤਿਆਰ ਕਰਵਾ ਸਕਦੇ ਹੋ। ਸਰਦੂਲਗੜ੍ਹ ਦਾ ਫੀਟਰ ਰੇਹੜਿਆਂ ਦੇ ਵਿੱਚ ਨਾਂ ਚੱਲਦਾ ਹੈ, ਜੇ ਆਪਾਂ ਕਹਿ ਦਈਏ ਆਲ ਇੰਡੀਆ ਦੇ ਵਿੱਚ ਬਹੁਤ ਦੂਰ ਦੂਰ ਤੱਕ ਜਾਂਦੇ ਆ, ਤੁਸੀਂ ਕਰਵਾ ਸਕਦੇ ਹੋ ਭਰਾਵੋ ਤਿਆਰ। ਬਾਕੀ ਆ ਤੁਹਾਡੇ ਸਾਹਮਣੇ ਖੜਾ, ਜਿਹੜੇ ਪੰਪ ਇਹਦਾ ਲੱਗਿਆ ਹੋਇਆ ਡੈਂਪਰ ਵਾਲਾ ਡਬਲ ਪੰਪ ਹੈ, ਬਹੁਤ ਸੁਖਾਲਾ ਕੀਤਾ ਹੋਇਆ, ਟਾਇਰ ਹਿੱਸੇ ਵੀ ਬਹੁਤ ਮਜ਼ਬੂਤ ਹੈ।
ਇਹ ਟਾਇਰ ਪਾਏ ਹੋਏ ਆ ਬਈ, ਇਹ ਕੰਪਨੀ ਦੇ ਵਧੀਆ ਟਾਇਰ, ਸਾਰਾ ਕੁਝ ਓਕੇ, ਇੱਕ ਨੰਬਰ ਕੰਮ ਕੀਤਾ ਹੋਇਆ ਬਾਈ ਜੀ ਇਹਦੇ।